ਹਰੀ ਸਿੰਘ ਨਲਵਾ ਨੂੰ ਪੰਜਾਬ ਦਾ ਸ਼ੇਰ ਕਿਹਾ ਜਾਂਦਾ ਹੈ। ਹਰੀ ਸਿੰਘ ਨਲਵਾ ਦਾ ਜਨਮ ਸਤਾਰਾਂ ਸੌ ਇਕਾਨਵੇਂ ਨੂੰ ਇੱਕ ਸਿੱਖ ਪਰਿਵਾਰ ਵਿੱਚ ਗੁਜਰਾਂਵਾਲਾ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਸੀ ਗੁਰਦਿਆਲ ਸਿੰਘ ਅਤੇ ਮਾਤਾ ਦਾ ਨਾਮ ਸੀ ਧਰਮ ਕੌਰ। ਬਹਾਦਰੀ ਉਹਨਾਂ ਨੂੰ ਖੂਨ ਵਿੱਚੋਂ ਹੀ ਮਿਲੀ ਸੀ। ਉਹਨਾਂ ਦੇ ਪੜਦਾਦੇ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਸੀ ਅਤੇ ਉਹਨਾਂ ਦੇ ਦਾਦਾ ਜੀ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਦੇ ਨਾਲ ਚੜ੍ਹਤ ਸਿੰਘ ਫੌਜ ਵਿੱਚ ਸਨ। ਅਠਾਰਾਂ ਸੌ ਇਕਿਆਸੀ ਵਿੱਚ ਇੱਕ ਅੰਗਰੇਜ਼ ਇਤਿਹਾਸਕਾਰ ਨੇ ਜਦੋਂ ਦੁਨੀਆ ਦੇ ਸਭ ਤੋਂ ਮਹਾਨ ਯੋਧਿਆਂ ਦੀ ਸੂਚੀ ਬਣਾਉਣੀ ਸ਼ੁਰੂ ਕੀਤੀ, ਜਦੋਂ ਉਸਨੇ ਹਰੀ ਸਿੰਘ ਨਲਵਾ ਦਾ ਨਾਮ ਲਿਖਿਆ ਤਾਂ ਸਤਿਕਾਰ ਨਾਲ ਉਸ ਦਾ ਸਿਰ ਝੁਕ ਗਿਆ। ਉਸਨੇ ਲਿਖਿਆ ਕਿ ਕਿਸੇ ਲਈ ਸਿਕੰਦਰ ਮਹਾਨ ਹੈ ਅਤੇ ਕਿਸੇ ਲਈ ਚੰਗੇਜ਼ ਖਾਨ, ਪਰ ਮੇਰੇ ਲਈ ਸਭ ਤੋਂ ਮਹਾਨ ਹੈ ਹਰੀ ਸਿੰਘ ਨਲਵਾ, ਕਿਉਂਕਿ ਹਰੀ ਸਿੰਘ ਨਲਵਾ ਤੋਂ ਬਿਨਾਂ ਕੋਈ ਵੀ ਹੋਰ ਯੋਧਾ ਦਰਿਆ ਖੈਬਰ ਨੂੰ ਜਿੱਤ ਨਹੀਂ ਸਕਿਆ। ਉਸਨੇ ਲਿਖਿਆ ਕਿ ਜੇਕਰ ਹਰੀ ਸਿੰਘ ਨਲਵੇ ਦੇ ਕੋਲ ਅੰਗਰੇਜ਼ ਫੌਜ ਜਿੰਨੀ ਫੌਜ ਹੁੰਦੀ ਤਾਂ ਉਹ ਪੂਰੀ ਦੁਨੀਆ ਨੂੰ ਜਿੱਤ ਸਕਦਾ ਸੀ। ਜਦੋਂ ਹਰੀ ਸਿੰਘ ਨਲਵਾ ਸੱਤ ਸਾਲ ਦੇ ਸਨ ਤਾਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਨਾਨਕੇ ਘਰ ਲੈ ਗਏ। ਉੱਥੇ ਹੀ ਉਹਨਾਂ ਨੇ ਘੋੜਸਵਾਰੀ, ਤਲਵਾਰਬਾਜ਼ੀ ਅਤੇ ਬਾਕੀ ਸ਼ਸਤਰਾਂ ਦੀ ਸਿੱਖਿਆ ਪ੍ਰਾਪਤ ਕੀਤੀ। ਚੌਦਾਂ ਸਾਲ ਦੀ ਉਮਰ ਵਿੱਚ ਉਹ ਲਾਹੌਰ ਵਿਖੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਵਿੱਚ ਜਾਂਦੇ ਹਨ। ਬਸੰਤ ਪੰਚਮੀ ਦੇ ਦਿਨ ਮਹਾਰਾਜਾ ਰਣਜੀਤ ਸਿੰਘ ਇੱਕ ਮੇਲਾ ਕਰਵਾਉਂਦੇ ਸਨ, ਜਿੱਥੇ ਨੌਜਵਾਨ ਕੁਸ਼ਤੀ ਕਰਦੇ ਅਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਸਨ। ਇਤਿਹਾਸਕਾਰ ਲਿਖਦੇ ਹਨ ਕਿ ਹਰੀ ਸਿੰਘ ਨਲਵਾ ਨੇ ਉਸ ਮੇਲੇ ਵਿੱਚ ਐਸੀ ਤਲਵਾਰਬਾਜ਼ੀ, ਸ਼ਸਤਰ ਵਿੱਦਿਆ ਦੇ ਜੌਹਰ ਵਿਖਾਏ ਕਿ ਜਿਸ ਨੂੰ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਅਸ਼-ਅਸ਼ ਕਰ ਉੱਠੇ। ਮਹਾਰਾਜਾ ਰਣਜੀਤ ਸਿੰਘ ਨੇ ਪੁੱਛਿਆ ਕਿ ਇਹ ਨੌਜਵਾਨ ਕੌਣ ਹੈ, ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਹਰੀ ਸਿੰਘ ਹੈ। ਇਸ ਦੇ ਪਿਤਾ ਸਰਦਾਰ ਗੁਰਦਿਆਲ ਸਿੰਘ ਸਿੱਖ ਫੌਜ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਹੋਏ ਸ਼ਹੀਦ ਹੋਏ ਸਨ। ਮਹਾਰਾਜਾ ਰਣਜੀਤ ਸਿੰਘ ਨੇ ਖੁਸ਼ ਹੋ ਕੇ ਇਨਾਮ ਵਜੋਂ ਆਪਣੇ ਗਲ ਵਿੱਚੋਂ ਕੈਂਠਾ ਉਤਾਰ ਕੇ ਹਰੀ ਸਿੰਘ ਨੂੰ ਭੇਟ ਕੀਤਾ ਅਤੇ ਉਸ ਨੂੰ ਆਪਣਾ ਅੰਗ ਰੱਖਿਅਕ ਬਣਾ ਲਿਆ। ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਕਰਨ ਲਈ ਇੱਕ ਜੰਗਲ ਵਿੱਚ ਗਏ। ਜੰਗਲ ਵਿੱਚ ਉਹਨਾਂ ਦਾ ਸਾਹਮਣਾ ਇੱਕ ਆਦਮਖੋਰ ਸ਼ੇਰ ਨਾਲ ਹੋ ਗਿਆ। ਸ਼ੇਰ ਮਹਾਰਾਜਾ ਰਣਜੀਤ ਉੱਤੇ ਹਮਲਾ ਕਰਨ ਹੀ ਵਾਲਾ ਸੀ ਕਿ ਹਰੀ ਸਿੰਘ ਨਲਵਾ ਨੇ ਆਪਣੇ ਘੋੜੇ ਉੱਤੋਂ ਛਾਲ ਮਾਰ ਕੇ ਸ਼ੇਰ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਆ ਗਿਆ।
ਹਰੀ ਸਿੰਘ ਨਲਵਾ ਨੇ ਸ਼ੇਰ ਦੇ ਜਬਾੜਿਆਂ ਨੂੰ ਆਪਣੇ ਹੱਥਾਂ ਨਾਲ ਫੜ ਕੇ ਉਸ ਨੂੰ ਅੱਧ ਵਿੱਚੋਂ ਪਾੜ ਦਿੱਤਾ। ਜਦੋਂ ਉਹ ਅੱਧ ਮਰਿਆ ਹੋਇਆ ਸ਼ੇਰ ਦੁਬਾਰਾ ਹਮਲਾ ਕਰਨ ਲੱਗਾ ਤਾਂ ਹਰੀ ਸਿੰਘ ਨਲਵਾ ਨੇ ਆਪਣੇ ਸ਼੍ਰੀ ਸਾਹਿਬ ਦੇ ਨਾਲ ਉਸ ਸ਼ੇਰ ਨੂੰ ਮਾਰ ਦਿੱਤਾ। ਉਸ ਸਮੇਂ ਤੱਕ ਉਹਨਾਂ ਦਾ ਨਾਮ ਹਰੀ ਸਿੰਘ ਸੀ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਆਪ ਨੂੰ ਨਲਵੇ ਦਾ ਨਾਮ ਦਿੱਤਾ। ਇਸ ਤੋਂ ਬਾਅਦ ਆਪ ਦਾ ਨਾਮ ਹਰੀ ਸਿੰਘ ਨਲਵਾ ਪੈ ਗਿਆ। ਹਰੀ ਸਿੰਘ ਨਲਵਾ ਦੀ ਬਹਾਦਰੀ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸ਼ੇਰ ਦਿਲ ਫੌਜ ਦਾ ਕਮਾਂਡਰ ਬਣਾ ਦਿੱਤਾ ਅਤੇ ਉਸ ਨੂੰ ਸੱਤ ਸੌ ਫੌਜੀਆਂ ਦੀ ਫੌਜ ਦੇ ਦਿੱਤੀ। ਸੋਲਾਂ ਸਾਲ ਦੀ ਉਮਰ ਵਿੱਚ ਹਰੀ ਸਿੰਘ ਨਲਵਾ ਨੇ ਕਸੂਰ ਨੂੰ ਫਤਿਹ ਕੀਤਾ ਅਤੇ ਕਸੂਰ ਨੂੰ ਖਾਲਸਾ ਰਾਜ ਵਿੱਚ ਮਿਲਾ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਕਸ਼ਮੀਰ, ਅਟਕ, ਪੇਸ਼ਾਵਰ ਅਤੇ ਹੋਰ ਕਿੰਨੇ ਹੀ ਰਾਜਾਂ ਨੂੰ ਫਤਿਹ ਕਰਕੇ ਖਾਲਸਾ ਰਾਜ ਦਾ ਵਿਸਥਾਰ ਕੀਤਾ। ਹਰੀ ਸਿੰਘ ਨਲਵਾ ਨੇ ਅਫਗਾਨੀਆਂ ਦੇ ਖਿਲਾਫ ਲਗਭਗ ਵੀਹ ਜੰਗਾਂ ਲੜੀਆਂ ਅਤੇ ਹਰ ਵਾਰ ਅਫਗਾਨੀਆਂ ਨੂੰ ਬੁਰੀ ਤਰ੍ਹਾਂ ਨਾਲ ਹਰਾਇਆ। ਕਸ਼ਮੀਰ ਨੂੰ ਜਿੱਤਣ ਤੋਂ ਬਾਅਦ ਉਹ ਲਗਭਗ ਦੋ ਸਾਲ ਕਸ਼ਮੀਰ ਦਾ ਗਵਰਨਰ ਰਿਹਾ। ਉਸ ਸਮੇਂ ਬਹੁਤ ਸਾਰੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਧਰਮ ਵਿੱਚ ਲਿਆਂਦਾ ਗਿਆ ਸੀ, ਪਰ ਹਰੀ ਸਿੰਘ ਨਲਵਾ ਨੇ ਲੋਕਾਂ ਨੂੰ ਇਹ ਆਜ਼ਾਦੀ ਦਿੱਤੀ ਕਿ ਉਹ ਆਪਣੀ ਮਰਜ਼ੀ ਨਾਲ ਕਿਸੇ ਵੀ ਧਰਮ ਵਿੱਚ ਆ ਸਕਦੇ ਹਨ। ਇਤਿਹਾਸਕਾਰਾਂ ਦੇ ਮੁਤਾਬਕ ਉਸ ਸਮੇਂ ਲਗਭਗ ਚਾਲੀ ਹਜ਼ਾਰ ਲੋਕਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਗਿਆ ਸੀ। ਉਹ ਵਾਪਸ ਆਪਣੇ ਹਿੰਦੂ ਧਰਮ ਵਿੱਚ ਆ ਗਏ। ਹਰੀ ਸਿੰਘ ਨਲਵਾ ਨੇ ਕਿਸੇ ਨੂੰ ਵੀ ਆਪਣੇ ਰਾਜ ਵਿੱਚ ਜ਼ਬਰਦਸਤੀ ਸਿੱਖ ਧਰਮ ਵਿੱਚ ਆਉਣ ਲਈ ਨਹੀਂ ਕਿਹਾ। ਉਸ ਦੇ ਇਸ ਰਾਜ ਅਤੇ ਇਸ ਦਰਿਆਦਿਲੀ ਕਰਕੇ ਕਸ਼ਮੀਰ ਦੇ ਲੋਕ ਹਰੀ ਸਿੰਘ ਨਲਵਾ ਦਾ ਬਹੁਤ ਸਨਮਾਨ ਕਰਦੇ ਹਨ। ਹਰੀ ਸਿੰਘ ਨਲਵਾ ਨੇ ਅਗਲਾ ਹਮਲਾ ਜਮਰੌਦ ਉੱਤੇ ਕੀਤਾ। ਜਮਰੌਦ ਦਾ ਇੱਕ ਇਲਾਕਾ ਸੀ ਦਰਿਆ ਖੈਬਰ, ਜਿਸ ਨੂੰ ਗੇਟਵੇ ਆਫ ਇੰਡੀਆ ਵੀ ਕਹਿੰਦੇ ਹਨ। ਜਿੰਨੇ ਵੀ ਹਮਲਾਵਰਾਂ ਨੇ ਭਾਰਤ ਉੱਤੇ ਹਮਲਾ ਕੀਤਾ, ਉਹ ਦਰਿਆ ਖੈਬਰ ਰਾਹੀਂ ਹੀ ਭਾਰਤ ਵਿੱਚ ਆਉਂਦੇ ਸਨ ਅਤੇ ਭਾਰਤ ਨੂੰ ਲੁੱਟ ਕੇ ਇਸੇ ਰਸਤੇ ਰਾਹੀਂ ਵਾਪਸ ਚਲੇ ਜਾਂਦੇ ਸਨ। ਹਰੀ ਸਿੰਘ ਨਲਵਾ ਦੇ ਜਮਰੌਦ ਦਾ ਇਲਾਕਾ ਜਿੱਤਣ ਤੋਂ ਬਾਅਦ ਕਿਸੇ ਵੀ ਹਮਲਾਵਰ ਨੇ ਭਾਰਤ ਉੱਤੇ ਹਮਲਾ ਨਹੀਂ ਕੀਤਾ। ਜਮਰੌਦ ਵਿੱਚ ਇੱਕ ਕਿਲ੍ਹਾ ਬਣਾਇਆ ਗਿਆ, ਜੋ ਅੱਜ ਵੀ ਮੌਜੂਦ ਹੈ। ਦਰਿਆ ਖੈਬਰ ਦਾ ਉਹ ਇਲਾਕਾ ਜੋ ਕਦੇ ਕਿਸੇ ਕੋਲੋਂ ਜਿੱਤਿਆ ਹੀ ਨਹੀਂ ਗਿਆ ਸੀ, ਉਸ ਨੂੰ ਹਰੀ ਸਿੰਘ ਨਲਵਾ ਨੇ ਫਤਿਹ ਕੀਤਾ। ਜਮਰੌਦ ਦੇ ਪਠਾਨ ਹਰੀ ਸਿੰਘ ਨਲਵਾ ਦੇ ਨਾਮ ਤੋਂ ਹੀ ਡਰਦੇ ਸਨ। ਉਸ ਦੇ ਨਾਮ ਤੋਂ ਡਰਦਿਆਂ ਪਠਾਣਾਂ ਨੇ ਸਲਵਾਰਾਂ ਪਾ ਲਈਆਂ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਿੱਖ ਕਿਸੇ ਔਰਤ, ਬੱਚੇ, ਬਜ਼ੁਰਗ ਆਦਿ ਨੂੰ ਨਹੀਂ ਮਾਰਦੇ। ਉਹਨਾਂ ਦਿਨਾਂ ਵਿੱਚ ਜਮਰੌਦ ਦਾ ਇੱਕ ਬਹਾਦਰ ਯੋਧਾ, ਜਿਸ ਦਾ ਨਾਮ ਗੁਲਫਾਮ ਸੀ, ਉਹ ਆਪਣੀ ਪਤਨੀ ਦੇ ਕੋਲ ਆਇਆ ਅਤੇ ਉਸਨੇ ਕਿਹਾ ਕਿ ਅਸੀਂ ਘਰ ਛੱਡ ਕੇ ਜਾਣਾ ਹੈ। ਜਦੋਂ ਉਸ ਦੀ ਪਤਨੀ ਨੂੰ ਕਾਰਨ ਪਤਾ ਲੱਗਾ ਤਾਂ ਉਸਨੇ ਕਿਹਾ, ਮੈਂ ਤੇਰੇ ਨਾਲ ਵਿਆਹ ਇਸ ਕਰਕੇ ਕਰਵਾਇਆ ਸੀ ਕਿਉਂਕਿ ਤੂੰ ਬਹਾਦਰ ਯੋਧਾ ਹੈ, ਪਰ ਤੂੰ ਤਾਂ ਇੱਕ ਸਿੱਖ ਕੋਲੋਂ ਡਰ ਕੇ ਭੱਜ ਰਿਹਾ ਹੈ।
ਆਖਰਕਾਰ ਉਹ ਘਰ ਛੱਡ ਕੇ ਚਲੇ ਗਏ। ਗੁਲਫਾਮ ਦੀ ਪਤਨੀ, ਜਿਸ ਦਾ ਨਾਮ ਸੀ ਬਾਨੋ, ਉਹ ਲਗਭਗ ਵੀਹ ਸਾਲ ਦੀ ਸੀ। ਉਸਨੇ ਹਰੀ ਸਿੰਘ ਨਲਵਾ ਨੂੰ ਬਦਨਾਮ ਕਰਨ ਲਈ ਇੱਕ ਯੋਜਨਾ ਬਣਾਈ। ਜਿਸ ਸਥਾਨ ਉੱਤੇ ਹਰੀ ਸਿੰਘ ਨਲਵਾ ਦਾ ਤੰਬੂ ਲੱਗਿਆ ਹੋਇਆ ਸੀ, ਉਹ ਉੱਥੇ ਗਈ ਅਤੇ ਸਿਪਾਹੀਆਂ ਨੂੰ ਕਿਹਾ ਕਿ ਉਹ ਹਰੀ ਸਿੰਘ ਨਲਵਾ ਨੂੰ ਮਿਲਣਾ ਚਾਹੁੰਦੀ ਹੈ। ਜਦ ਉਹ ਹਰੀ ਸਿੰਘ ਨਲਵਾ ਨੂੰ ਮਿਲੀ ਤਾਂ ਉਸ ਸਮੇਂ ਹਰੀ ਸਿੰਘ ਨਲਵਾ ਦੀ ਉਮਰ ਲਗਭਗ ਬਤਾਲੀ ਸਾਲਾਂ ਦੀ ਸੀ। ਬਾਨੋ ਹਰੀ ਸਿੰਘ ਨਲਵਾ ਨੂੰ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਵਰਗਾ ਬਹਾਦਰ ਪੁੱਤਰ ਚਾਹੀਦਾ ਹੈ, ਇਸ ਲਈ ਤੁਸੀਂ ਮੇਰੇ ਨਾਲ ਵਿਆਹ ਕਰਵਾ ਲਵੋ। ਹਰੀ ਸਿੰਘ ਨਲਵਾ ਨੇ ਹੱਥ ਜੋੜ ਕੇ ਕਿਹਾ, ਬੀਬਾ, ਮੇਰਾ ਵਿਆਹ ਹੋ ਗਿਆ ਹੈ, ਇਸ ਲਈ ਮੈਨੂੰ ਮਾਫ ਕਰੋ। ਪਰ ਬਾਨੋ ਬਾਰ-ਬਾਰ ਉਸ ਨੂੰ ਵਿਆਹ ਕਰਵਾਉਣ ਲਈ ਕਹਿੰਦੀ ਹੈ, ਜਿਸ ਉੱਤੇ ਹਰੀ ਸਿੰਘ ਨਲਵਾ ਗੁੱਸਾ ਹੋ ਕੇ ਉਸ ਨੂੰ ਬਾਹਰ ਜਾਣ ਲਈ ਕਹਿੰਦੇ ਹਨ। ਬਾਨੋ ਬਾਹਰ ਜਾਂਦੇ ਸਮੇਂ ਕਹਿੰਦੀ ਹੈ, ਮੈਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਘਰੋਂ ਕਦੇ ਕੋਈ ਖਾਲੀ ਨਹੀਂ ਜਾਂਦਾ, ਪਰ ਇਹ ਕੈਸਾ ਸਿੱਖ ਹੈ? ਇਹ ਗੱਲ ਹਰੀ ਸਿੰਘ ਨਲਵਾ ਦੇ ਮਨ ਉੱਤੇ ਲੱਗ ਜਾਂਦੀ ਹੈ। ਉਸਨੇ ਬਾਨੋ ਨੂੰ ਆਵਾਜ਼ ਮਾਰੀ ਅਤੇ ਬਾਨੋ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਹੋ ਕੇ ਕਿਹਾ, ਮਾਈ, ਤੈਨੂੰ ਮੇਰੇ ਵਰਗਾ ਪੁੱਤਰ ਚਾਹੀਦਾ ਸੀ, ਅੱਜ ਤੋਂ ਮੈਂ ਹੀ ਤੇਰਾ ਪੁੱਤਰ ਹਾਂ। ਐਸਾ ਸੀ ਹਰੀ ਸਿੰਘ ਨਲਵਾ ਜੀ ਦਾ ਕਿਰਦਾਰ। ਹੁਣ ਗੱਲ ਕਰਦੇ ਹਾਂ ਹਰੀ ਸਿੰਘ ਨਲਵਾ ਜੀ ਦੇ ਅੰਤਿਮ ਸਮੇਂ ਦੀ। ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦੇ ਵਿਆਹ ਦੇ ਸਮੇਂ ਅੰਗਰੇਜ਼ੀ ਫੌਜ ਨੂੰ ਆਪਣੀ ਸ਼ਕਤੀ ਸਮਰੱਥਾ ਦਿਖਾਉਣ ਲਈ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਵਾਪਸ ਬੁਲਾ ਲਿਆ। ਉਸ ਸਮੇਂ ਜਮਰੌਦ ਦੇ ਕਿਲ੍ਹੇ ਵਿੱਚ ਸਿਰਫ ਸੱਤ ਸੌ ਸਿਪਾਹੀ ਸਨ ਅਤੇ ਹਰੀ ਸਿੰਘ ਨਲਵਾ ਪਿਸ਼ਾਵਰ ਵਿਖੇ ਬਿਮਾਰ ਪਏ ਹੋਏ ਸਨ। ਇਸ ਦਾ ਫਾਇਦਾ ਚੁੱਕਦੇ ਹੋਏ ਅਫਗਾਨੀ ਰਾਜੇ ਨੇ ਆਪਣੀਆਂ ਤੀਹ ਹਜ਼ਾਰ ਫੌਜਾਂ ਦੇ ਨਾਲ ਜਮਰੌਦ ਉੱਤੇ ਹਮਲਾ ਕੀਤਾ। ਸਰਦਾਰ ਮਹਾਂ ਸਿੰਘ, ਜੋ ਜਮਰੌਦ ਦੇ ਕਿਲ੍ਹੇ ਦੇ ਕਮਾਂਡਰ ਸਨ, ਉਹਨਾਂ ਨੇ ਇੱਕ ਚਿੱਠੀ ਸਰਦਾਰ ਹਰੀ ਸਿੰਘ ਨਲਵਾ ਨੂੰ ਭੇਜੀ। ਚਿੱਠੀ ਮਿਲਦੇ ਹੀ ਹਰੀ ਸਿੰਘ ਨਲਵਾ ਉਹਨਾਂ ਦੀ ਮਦਦ ਲਈ ਜਮਰੌਦ ਦੇ ਕਿਲ੍ਹੇ ਵੱਲ ਰਵਾਨਾ ਹੋ ਗਿਆ, ਜਿੱਥੇ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਲੜਦੇ ਹੋਏ ਉਸ ਦੇ ਸਰੀਰ ਉੱਤੇ ਤਲਵਾਰਾਂ ਨਾਲ ਕਈ ਜ਼ਖਮ ਹੋਏ ਅਤੇ ਦੋ ਗੋਲੀਆਂ ਵੀ ਉਸ ਦੇ ਸਰੀਰ ਉੱਤੇ ਲੱਗੀਆਂ। ਗੋਲੀਆਂ ਲੱਗਣ ਤੋਂ ਬਾਅਦ ਹਰੀ ਸਿੰਘ ਨਲਵਾ ਨੂੰ ਕਿਲ੍ਹੇ ਵਿੱਚ ਵਾਪਸ ਲਿਆਂਦਾ ਗਿਆ। ਇੱਥੇ ਉਸ ਸ਼ਾਮ ਨੂੰ ਉਸ ਮਹਾਨ ਜਰਨੈਲ ਦਾ ਦੇਹਾਂਤ ਹੋ ਗਿਆ। ਉਸਨੇ ਆਪਣੀ ਫੌਜ ਨੂੰ ਆਖਰੀ ਹੁਕਮ ਦਿੱਤਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਰਾਹਤ ਪਹੁੰਚਣ ਤੋਂ ਪਹਿਲਾਂ ਉਸ ਦੀ ਮੌਤ ਦਾ ਖੁਲਾਸਾ ਨਾ ਕੀਤਾ ਜਾਵੇ। ਦੋਸਤੋ, ਇਹ ਸੀ ਮਹਾਨ ਜਰਨੈਲ ਹਰੀ ਸਿੰਘ ਨਲਵਾ ਜੀ ਦਾ ਜੀਵਨ। ਜੇਕਰ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਣਾ। ਸਿੱਖ ਇਤਿਹਾਸ ਦੀਆਂ ਇਹਨਾਂ ਮਹੱਤਵਪੂਰਨ ਜਾਣਕਾਰੀਆਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।